ਅਵਤਾਰ ਸਿੰਘ ਸਨ of ਆਤਮਾ ਸਿੰਘ।
ਇੱਥੇ, ਇੱਥੇ ਬਾਬਾ, ਇੱਥੇ ਖਲੋ ਜਾਓ।
ਅਵਤਾਰ ਸਿੰਘ।
ਇੱਕ ਸਾਈਡ ਤੇ ਰੁਕੀ ਜਾਓ।
ਵੀਰ ਸਿੰਘ ਸਨ of Mahinder Singh.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀਰ ਸਿੰਘ ਸਨ of Mahinder Singh.
ਆਵੇ, ਆਵੇ। ਉੱਧਰ, ਉੱਧਰ, ਉੱਧਰ। ਇੱਕ ਸਾਈਡ ਤੇ ਖਲੋਈ ਜਾਓ, ਹਾਂ।
ਆ ਇੱਥੇ ਕਰ ਦਾਂਗੇ ਨਾ। ਕੁਲਦੀਪ ਸਿੰਘ ਸਨ of Joginder Singh. ਆਓ ਗੋਰਖਾ ਜੀ, ਆਓ, ਆਓ। ਅੱਗੇ ਚਰਨ ਸਿੰਘ ਮਹਿੰਦਰ ਸਿੰਘ। ਚਰਨ ਸਿੰਘ ਮਹਿੰਦਰ ਸਿੰਘ।
ਇੱਥੇ ਤੇ ਬਾਬਾ, ਇੱਥੇ ਖਲੋ, ਇੱਥੇ ਖਲੋ, ਇੱਥੇ।
ਪਰਮਜੀਤ ਕੌਰ ਦਿਲਬਾਗ ਸਿੰਘ। ਪਰਮਜੀਤ ਕੌਰ ਦਿਲਬਾਗ ਸਿੰਘ। ਮਨਜੀਤ ਕੌਰ। ਲਖਵਿੰਦਰ ਸਿੰਘ ਸਨ of Joginder Singh.
ਕਿੱਧਰ ਚਲੇ ਗਏ ਹੋ?
ਜਗੀਰ ਸਿੰਘ ਸਨ of Inder Singh.
ਨਾਲ ਜਗੀਰ ਸਿੰਘ।
ਕਿੱਥੇ ਜਗੀਰ?
ਆਵੇ, ਆ ਗਿਆ।
ਚੱਲ, ਚੱਲ, ਚੱਲ।
ਕਸ਼ਮੀਰ ਸਿੰਘ ਇੰਦਰ ਸਿੰਘ। ਦਲਬੀਰ ਸਿੰਘ ਇੰਦਰ ਸਿੰਘ।
ਨਹੀਂ, ਇੱਧਰ ਵੀ। ਚਲੋ, ਇੱਧਰ ਕਰੋ।
ਆਪਣੇ ਆਪੇ ਸ੍ਰੀ ਅਕਾਲ, ਉਹ ਆਪਣੇ ਆਪੇ ਬਾਹਰ ਲੱਗਾ ਪਾਊ।
ਸ਼ਿੰਦੇ ਚ ਫੋਟੋ ਖਿੱਚੀ।
ਹਾਂਜੀ ਸਰ ਜੀ, MLA ਸਾਹਿਬ ਪਿੰਡ ਪਹੁੰਚੇ, ਗ੍ਰਾਂਟ ਮਿਲੀ ਹੈ, ਕਿੰਨੇ ਪਰਿਵਾਰ ਸ਼ਾਮਲ ਹੋਏ ਨੇ, ਧੰਨਵਾਦ ਰੂਪ ਚ ਕੀ ਕਹਿਣਾ ਚਾਹੋਗੇ?
ਅਸੀਂ ਸਰਦਾਰ ਲਾਲਪੁਰਾ ਜੀ MLA, ਜਿਹੜੇ ਕਿ MLA ਦੇ ਹੈਗੇ ਨੇ, ਮੇਰੇ ਵੱਡੇ ਭਰਾ ਵੀ ਨੇ, ਤੇ ਅੱਜ ਦਾਸ ਦੇ ਪਿੰਡ ਪਹੁੰਚੇ ਨੇ। ਅਸੀਂ ਜੀ ਆਇਆਂ ਕਰਦੇ, ਨਿੱਘਾ ਸਵਾਗਤ ਕਰਦੇ ਹਾਂ। ਤੇ ਜਿੰਨੇ ਵੀ ਪਰਿਵਾਰ ਸਾਡੀ ਟੀਮ ਦੇ ਵਿੱਚ ਸ਼ਾਮਲ ਹੋਏ ਨੇ, ਸਾਡੇ ਪਰਿਵਾਰ ਨਾਲ ਸ਼ਾਮਲ ਹੋਏ ਆ, ਉਹਨਾਂ ਨੂੰ ਜੀ ਆਇਆਂ ਆਖਿਆ ਵਾ, ਜੀ ਆਇਆਂ ਕਹਿੰਦੇ ਆ, ਤੇ ਬਣਦਾ ਮਾਣ ਸਤਿਕਾਰ ਜਿਹੜਾ ਵਾ ਸਾਰੇ ਪਰਿਵਾਰਾਂ ਨੂੰ ਜਿਹੜਾ ਉਹ ਦਿੱਤਾ ਜਾਊਗਾ।
ਠੀਕ ਹੈ ਜੀ। ਇਹ ਕਿੰਨੇ ਲੱਖ ਦੀ ਗ੍ਰਾਂਟ ਜਿਹੜੀ ਅੱਜ?
ਅੱਜ ਸਾਨੂੰ MLA ਸਾਹਿਬ ਵੱਲੋਂ ਜਿਹੜਾ ਸੀਵਰੇਜ ਦਾ ਕੰਮ ਸਾਡਾ ਚੱਲ ਰਿਹਾ, ਸਾਨੂੰ 10 ਲੱਖ ਰੁਪਈਆ ਉਹਦੇ ਵਾਸਤੇ। ਪੱਤੀ ਸੁਰ ਸਿੰਘ ਦੀ ਮੜੀਆਂ ਦੀ ਕਾਫੀ ਬੁਰੇ ਹਾਲਾਤ ਸੀਗੇ, ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖਦੇ ਹਾਂ। ਤੇ ਅਕਸਰ ਹੀ ਬਾਹਰੋਂ ਪਿੰਡਾਂ 'ਚ ਜਦੋਂ ਲੋਕ ਆਉਂਦੇ ਨੇ, ਕੋਈ ਦੁੱਖ ਦੀ ਖਬਰ ਹੁੰਦੀ ਆ ਤੇ ਉੱਥੇ ਸ਼ਰਮ ਮਹਿਸੂਸ ਹੁੰਦੀ ਸੀ। ਅੱਜ 5 ਲੱਖ ਰੁਪਏ ਦੀ ਗ੍ਰਾਂਟ ਜਾਰੀ ਉਹਦੇ ਵਾਸਤੇ ਕੀਤੀ ਗਈ ਆ। 2 ਲੱਖ ਰੁਪਈਆ ਸਾਨੂੰ ਐਕਸਟਰਾ ਜਿਹੜਾ ਵਾ MLA ਸਾਹਿਬ ਨੇ ਕਿ ਉਹਦੇ ਵਾਸਤੇ ਕੋਈ ਵੀ ਜਿੱਥੇ ਕਿਤੇ ਤੁਹਾਨੂੰ ਜ਼ਰੂਰਤ ਹੈ ਕੋਈ, ਉਹਦੇ ਵਾਸਤੇ ਉਹ ਇੱਕ ਲਾਇਬ੍ਰੇਰੀ, ਉਹਦੇ ਲਈ 10 ਲੱਖ 60 ਹਜ਼ਾਰ ਰੁਪਈਆ ਜਿਹੜਾ ਉਹ ਸਾਨੂੰ MLA ਸਾਹਿਬ ਵੱਲੋਂ ਦਿੱਤਾ ਗਿਆ।
ਅਸੀਂ
ਭਾਜੀ, ਕਿੰਨੇ ਚਿਰ ਬਾਅਦ ਮਾਣੋ ਚਾਹਲ 'ਚ ਪੈਸਾ ਆਇਆ?
ਇਹ ਜੀ ਜੇ ਮੈਂ ਕਹਾਂ ਆਪਣੇ ਮੂੰਹੋਂ ਤੇ ਐਜ ਏ ਪੀਏ ਤੁਸੀਂ ਕਹਿਣਾ ਵੀ ਸ਼ਾਇਦ ਇਹ ਬੰਦਾ ਸਿਆਸੀ ਹੈ ਤੇ ਸਿਆਸਤ ਕਰਨ ਦਾ ਕਰਕੇ ਇਹ ਗੱਲ ਕਹਿ ਰਿਹਾ ਵਾ।
ਜੀ ਜੀ
ਪਰ ਮੈਂ ਇਸ ਕਰਕੇ ਨਹੀਂ ਕਹਿ ਰਿਹਾ, ਸੰਗਤ ਮੇਰੇ ਆਲੇ ਦੁਆਲੇ ਖਲੋਤੀ ਆ। ਪੈਸਾ ਬਹੁਤ ਆਇਆ, ਪੈਸਾ ਕਿਸੇ ਵੀ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੁੰਦੀ ਪੈਸਾ ਦੇਣ ਦੀ।
ਜੀ ਜੀ।
ਪਰ ਹਾਂ, ਅੱਗੇ ਜਿਹੜੇ ਤੁਹਾਡੇ ਮੋਹਤਬਾਰ ਹੁੰਦੇ ਆ, ਅੱਗੇ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਸੰਗਤ ਜਿਤਾ ਕੇ ਇੱਕ ਵਿਸ਼ਵਾਸ ਕਰਕੇ ਵੋਟਾਂ ਪਾ ਕੇ ਅੱਗੇ ਲੈ ਕੇ ਆਉਂਦੇ ਆ, ਇਹ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਖੋਟ ਹੁੰਦੀ ਆ, ਉਹ ਪੈਸੇ ਨੂੰ ਕਿਹੜੇ ਤਰੀਕੇ ਨਾਲ ਵਰਤਦੇ ਨੇ, ਕਿਹੜੇ ਨਾਲ ਨਹੀਂ ਵਰਤਦੇ। ਉਹ ਪੈਸਾ ਜਿਹੜਾ ਦੱਬਿਆ ਜਾਂਦਾ ਸੀ ਜਾਂ ਹਿੱਸੇ ਪੱਤੀ ਕਰ ਲਏ ਜਾਂਦੇ ਸੀ, ਪੈਸਾ ਆਉਣ ਦੀ ਕਿਸੇ ਦੀ ਕਮੀ ਨਹੀਂ ਸੀ। ਸੋ ਅਸੀਂ ਸੰਗਤ ਦੇ ਅਗਾੜੀ ਫੇਰ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਨੂੰ 789 ਵੋਟਾਂ ਤੇ, ਯਾਨੀ ਕਿ 800 ਵੋਟ ਤੇ ਸਾਨੂੰ ਜਿਤਾਇਆ, ਭਰਵਾਂ ਹੰਗਾਰਾ ਦਿੱਤਾ, ਇਸੇ ਤਰ੍ਹਾਂ ਹੀ ਸਾਨੂੰ ਇੱਕ ਜਿਹੜਾ ਹੰਗਾਰਾ ਹੋਰ ਦੇ ਦੇਣ। ਤੇ ਅੱਜ ਤੋਂ 5 ਸਾਲ ਬਾਅਦ ਮੈਂ ਵੀ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿੰਦੇ ਨੇ ਕਿ ਕੰਮ ਕੀਤਾ ਵਾ ਤੇ ਅਸੀਂ ਤੁਹਾਡਾ ਦਰਵਾਜ਼ਾ ਖੜਕਾਵਾਂਗੇ, ਨਹੀਂ ਤੇ ਨਹੀਂ। ਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ ਕਹਿਣਾ ਵਾ ਕਿ ਸਰਪੰਚੀ ਦਾ ਮੌਕਾ ਦਿਓ, ਜੇ ਦੁਬਾਰੇ ਤੁਹਾਨੂੰ ਦੂਜੀ ਸਰਪੰਚੀ ਤੇ ਅਸੀਂ ਤਾਂ ਤੁਹਾਡਾ ਦਰਵਾਜ਼ਾ ਖੜਕਾਵਾਂਗੇ ਜੇ ਤੁਸੀਂ ਕਹੋਗੇ ਕਿ ਸਾਡੇ ਕੰਮ ਹੋਏ ਨੇ, ਤੇ ਬਿਨਾਂ ਭੇਦਭਾਵ ਤੋਂ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਠੀਕ ਦੇ ਦਿਓ ਨਾ।
ਹਾਂਜੀ ਸਰ, ਅੱਜ ਮਾਣੋ ਚਾਹਲ ਪਹੁੰਚੇ ਜੀ ਤੇ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ?
ਅਣਗਿਣਤ ਪਰਿਵਾਰ ਹੀ ਜਿਹੜੇ ਆ ਉਹ ਤੁਹਾਡੇ ਸਾਹਮਣੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਅਤੇ ਜਿਵੇਂ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਮੈਂ ਤਕਰੀਬਨ 17 ਕੁ ਲੱਖ ਰੁਪਇਆ ਜਿਹੜਾ ਵਾ ਉਹ ਅੱਜ ਹੀ ਪਿੰਡ ਮਾਣੋਚਾਹਲ ਦੇ ਵਿੱਚ ਇਹਨਾਂ ਨੂੰ ਦਿੱਤਾ ਅਤੇ ਹੋਰ ਵੀ ਪਹਿਲਾਂ ਵੀ ਪੈਸੇ ਜਿਹੜੇ ਆ ਉਹ ਕਾਫੀ ਦਿੱਤੇ ਨੇ। ਸੋ ਐਵੇਂ ਹੀ ਅੱਗੇ ਜਿਹੜੀ ਵਿਕਾਸ ਦੀ ਲੜੀ ਆ ਉਹ ਵੀ ਲਗਾਤਾਰ ਜਿਹੜੀ ਆ ਉਹ ਚੱਲਦੀ ਜਾਊਗੀ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਵੇਖਦਿਆਂ ਭਗਵੰਤ ਮਾਨ ਸਾਹਿਬ ਜਿੱਦਾਂ ਸਾਡੇ ਮੁੱਖ ਮੰਤਰੀ ਪੰਜਾਬ ਕੰਮ ਕਰ ਰਹੇ ਆ, ਉਹਨਾਂ ਦੇ ਕੰਮਾਂ ਨੂੰ ਵੇਖਦਿਆਂ ਪੂਰੇ ਹਲਕੇ ਦੇ ਵਿੱਚ ਪਰਿਵਾਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਬੜੇ ਪਰਿਵਾਰਾਂ ਨੇ ਸਾਡੇ ਤੱਕ ਪਹੁੰਚ ਕੀਤੀ ਕਿ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਣਾ। ਥੋੜ੍ਹਾ ਇਸ ਕਰਕੇ ਰੋਕਿਆ ਸੀ ਕਿ ਚਲੋ ਥੋੜ੍ਹੀਆਂ ਵੋਟਾਂ ਨਜ਼ਦੀਕ ਆ ਜਾਣ, ਅਤੇ ਉਹ ਪਰਿਵਾਰ ਜਿਹੜੇ ਆ ਸਾਰੇ, ਮਤਲਬ ਮੈਨੂੰ ਤਾਂ ਲੱਗਦਾ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਹਲਕੇ ਦੇ ਜਿਹੜੇ ਲੋਕ ਆ ਉਹ ਜਿਨ੍ਹਾਂ ਨੇ ਉਦੋਂ ਨਹੀਂ ਹੀ ਰਹਿ ਗਏ ਅਤੇ ਉਹ ਇਸ ਵਾਰ ਸਾਡੇ ਨਾਲ ਜੁੜਨ ਜਾ ਰਹੇ ਆ।
ਸਰ, ਕਿੰਨੇ ਗ੍ਰਾਂਟ ਜਿਹੜੀ ਮਾਣੋ ਚਾਹਲ ਨੂੰ ਦਿੱਤੀ ਅੱਜ?
ਅੱਜ 17 ਲੱਖ ਦਿੱਤੀ ਹੈ, ਪਰ ਜੇ ਪਿਛਲੇ ਜਦੋਂ ਦੀ ਆਪਣੀ ਸਰਕਾਰ ਬਣੀ ਆ ਉਦੋਂ ਤੋਂ ਤੁਸੀਂ ਲਾਓ ਤਾਂ ਮੈਨੂੰ ਲੱਗਦਾ ਕਿ 50-60 ਲੱਖ ਦੇ ਆਸ-ਪਾਸ ਇਹਨਾਂ ਕੋਲੇ ਜਿਹੜੇ ਆ ਉਹ ਪੈਸੇ ਆਏ ਹੋਣਗੇ।
ਸਰ, ਅਕਸਰ ਵੇਖਿਆ ਗਿਆ ਕਿ ਸਰਪੰਚ ਜਿਹੜੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਵੇਲੇ, ਉਹਨਾਂ ਨੂੰ MLA ਵੱਲੋਂ ਗ੍ਰਾਂਟਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਸੀ, ਲੇਕਿਨ ਇਸ ਵਾਰ ਇਹ ਵੇਖਿਆ ਗਿਆ ਕਿ MLA ਆਪ ਜਿਹੜੇ ਨੇ ਉਹ ਪਿੰਡਾਂ ਵਿੱਚ ਗ੍ਰਾਂਟਾਂ ਦੇਣ ਜਾ ਰਹੇ ਨੇ।
ਅਸਲ 'ਚ ਇਹ ਚੀਜ਼ ਵੇਖੋ, ਇਹੀ ਤਾਂ ਬਦਲਾਅ ਆ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਲੋਕਾਂ 'ਚ ਗੱਲ ਜਾਣੀ ਚਾਹੀਦੀ। ਅੱਗੇ ਕੀ ਆ, ਰੌਲਾ ਗੋਲਾ ਹੁੰਦਾ ਸੀ, ਤਾਂ ਮੈਂ ਹੁਣ ਕੀ ਕਹਿਣਾ ਕੈਮਰੇ 'ਤੇ, ਅਤੇ ਸਭ ਕੁਝ ਚੱਲਦਾ ਆ। ਪਰ ਹੁਣ ਮੈਂ ਚਾਹੁੰਦਾ ਜੇ ਜਨਤਾ ਦੇ ਕੋਈ ਘਰੋਂ ਨਹੀਂ ਦਿੱਤੇ ਨਾ, ਇਹਨਾਂ ਦੇ ਟੈਕਸ ਦੇ ਪੈਸੇ ਹੀ, ਉਹ ਟੈਕਸ ਕੱਟਿਆ ਗਿਆ, ਉਹ ਸਰਕਾਰ ਕੋਲ ਇਕੱਠਾ ਹੋਇਆ, ਸਰਕਾਰ ਦਾ ਪੈਸਾ ਲਿਆ ਕੇ ਇਹਨਾਂ ਨੂੰ ਦਿੱਤਾ। ਇਹਨਾਂ ਦਾ ਪੈਸਾ ਜਿਹੜਾ ਟੈਕਸ ਕੱਟਦੇ ਉਹ ਡਿਵੈਲਪਮੈਂਟ ਲਈ ਕੱਟਦੇ, ਇਹਨਾਂ ਲਈ ਕੱਟਦੇ ਹੈ ਨਾ, ਉਹ ਇਹਨਾਂ ਦਾ ਪੈਸਾ ਤਾਂ ਇਹਨਾਂ ਦੇ ਵਿੱਚ ਆ ਕੇ ਜਿਹੜਾ ਉਹ ਹੋਣਾ ਚਾਹੀਦਾ ਅਤੇ ਉਹ ਤਾਂ ਡਿਸਟਰੀਬਿਊਟ ਕੀਤਾ।
ਸਰ, ਹੁਣ ਤੱਕ ਕਿੰਨੀਆਂ ਲਾਇਬ੍ਰੇਰੀਆਂ ਜਿਹੜੀਆਂ ਤੁਸੀਂ ਬਣਾ ਚੁੱਕੇ ਹੋ?
ਛੇ ਲਾਇਬ੍ਰੇਰੀਆਂ ਜਿਹੜੀਆਂ ਉਹਦੀ ਪ੍ਰਪੋਜ਼ਲ ਆਪਾਂ ਹੁਣ ਭੇਜੀ ਹੈ, ਉਹ ਬਣਨੀਆਂ ਸ਼ੁਰੂ ਹੋਣੀਆਂ ਨੇ। ਜਿਵੇਂ ਨਵੀਂ ਸਰਕਾਰ ਹੁਣ ਕਰਨਾ ਬੜਾ ਕੁਝ ਅਸੀਂ ਜਿਹੜੀ ਜਿੱਦਾਂ ਹੁਣ ਮੁਹੱਲਾ ਕਲੀਨਿਕ ਹੈ, ਉਹ 7-8 ਜਿਹੜੇ ਆ ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਆ ਉਹ ਬਣਾ ਚੁੱਕੇ ਆ। ਸਕੂਲ ਆਫ ਐਮੀਨੈਂਸ ਸਾਡੇ ਹਲਕੇ ਦੇ ਵਿੱਚ ਦੇ ਹਲਕੇ 'ਚ ਤਿਆਰ ਹੋ ਰਹੇ ਆ। ਸਪੋਰਟਸ ਦੀਆਂ ਗਰਾਊਂਡਾਂ ਜਿਹੜੀਆਂ, ਜਿਵੇਂ ਹੁਣ ਸਵਿਮਿੰਗ ਪੂਲ ਆਪਾਂ ਉੱਥੇ ਖਡੂਰ ਸਾਹਿਬ ਬਣਾਉਣ ਲੱਗੇ ਆ। ਸੋ ਇਹ ਚੀਜ਼ਾਂ ਜਿਹੜੀਆਂ ਉਹ ਆਪਾਂ ਕਰ ਰਹੇ ਹਾਂ।
ਸਰ, ਜਿਹੜੀ ਆ ਗਰੀਬ ਜਨਤਾ ਹੈ ਜਿਨ੍ਹਾਂ ਦੇ ਕਾਰਡ ਕੱਟੇ ਆ, ਉਹ ਬੜੇ ਪ੍ਰੋਬਲਮ ਦੇ ਵਿੱਚ ਨੇ। ਜਦੋਂ ਵੀ ਕੋਈ ਮੰਤਰੀ ਜਾਂ ਐਮਐਲਏ ਆਉਂਦਾ, ਉਹ ਆਪਣਾ ਜਿਹੜਾ ਆਧਾਰ ਕਾਰਡ ਜਾਂ ਕਾਪੀ ਜਾਂ ਚੁੱਕ ਕੇ ਖੱਜਲ ਖਵਾਰ ਹੁੰਦੇ। ਕੀ ਕਹਿਣਾ ਤੁਹਾਡਾ?
ਆ ਦੇਖੋ, ਇਹਦਾ ਪਿੱਛੇ ਜਿਹੜੇ ਅਫਸਰ ਸਾਹਿਬਾਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਸਿਰਫ ਜਿਹੜੇ ਕਾਰਡ ਕੱਟਣੇ ਆ ਉਹਦੇ ਕੱਟਣੇ ਆ ਜਿਹਦੇ ਮਤਲਬ ਜਿਹਨੂੰ ਰੱਬ ਨੇ ਰੋਟੀ ਦਿੱਤੀ ਆ, ਤੇ ਮਾਤੜ ਮਾਤੜ ਜਿਹੜੇ ਉਹ ਰਹਿ ਜਾਂਦੇ ਸੀ। ਇਹਨਾਂ ਨੂੰ ਜ਼ਿੰਮੇਵਾਰੀ ਲਾਈ ਸੀ। ਪਰ ਜਿਹੜੇ ਪਿੰਡ ਦੇ ਕੁਝ ਮਤਲਬ ਜਿਨ੍ਹਾਂ ਕੋਲ ਪਾਵਰ ਆ ਵੀ ਕੱਟਣ ਦੀ, ਉਹਨਾਂ ਨੇ ਇਹਨਾਂ ਨਾਲ ਰਲ ਕੇ ਸਗੋਂ ਗਰੀਬਾਂ ਦੇ ਝਰੀਟ ਮਾਰਤੀ। ਉਹ ਫਿਰ ਜੋ ਸਾਰਿਆਂ ਨੇ ਪੂਰੇ ਪੰਜਾਬ 'ਚੋਂ ਜਿਹੜੀ ਆਵਾਜ਼ ਆ ਉਹ ਜਦੋਂ ਮੁੱਖ ਮੰਤਰੀ ਸਾਹਿਬ ਤੱਕ ਗਈ, ਉਹਨਾਂ ਨੇ ਕਿਹਾ ਵੀ ਸਾਰਾ ਪਿਛਲਾ ਕੰਮ ਬੰਦ ਕਰਕੇ ਪਹਿਲਾਂ ਨਵੇਂ ਕਾਰਡ ਬਣਾਉਣੇ ਸ਼ੁਰੂ ਕਰੋ। ਸੋ ਇਹਦੇ ਤੇ ਅਗਲੇ ਮਹੀਨੇ ਜਨਵਰੀ ਦੇ ਵਿੱਚ ਜਿਹੜੀ ਪ੍ਰਪੋਜ਼ਲ ਆ ਉਹ ਆਪਣੀ ਸਾਈਟ ਆ ਜਿਹੜੀ ਆ ਉਹ ਮੈਨੂੰ ਲੱਗਦਾ ਖੁੱਲ੍ਹ ਜੂਗੀ, ਤੇ ਫਿਰ ਮਤਲਬ ਮਾਰਚ ਤੱਕ ਇਹੋ ਜਿਹੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਰਹੂਗੀ। ਜਿਹਦਾ ਹੱਕ ਬਣਦਾ ਉਹਨੇ ਹੀ, ਅੱਗੇ ਵਾਲੀਆਂ ਗੱਲਾਂ ਨਹੀਂ ਰਹਿਣੀਆਂ ਵੀ ਜਿੱਦਾਂ ਅਜੇ ਵੀ ਚੱਲੀ ਜਾਂਦਾ ਹੈ ਕਿ ਤਕੜੇ ਬੰਦੇ ਲਈ ਜਾਂਦੇ ਆ ਤੇ ਮਾਤੜ ਰਹੀ ਜਾਂਦਾ। ਪਰ ਆ ਹੁਣ ਜਦੋਂ ਆਪਾਂ ਕਾਰਡ ਬਣਾਵਾਂਗੇ ਤੇ ਹਰੇਕ ਪਿੰਡ ਦੇ ਆਗੂ ਨੂੰ ਕਵਾਂਗੇ, ਡਿਪਾਰਟਮੈਂਟ ਨੂੰ ਕਵਾਂਗੇ ਵੀ ਉਹੀ ਬੰਦਾ ਇਹਦੇ 'ਚ ਆਵੇ ਜਿਹਦਾ ਹੱਕ ਬਣਦਾ। ਦੂਜੇ ਦੇ ਜੇ ਕੋਈ ਗਲਤ ਬਣਾਊ ਤੇ ਠੋਕ ਕੇ ਕਾਰਵਾਈ ਕਰਾਂਗੇ।
ਬਹੁਤ ਬਹੁਤ ਧੰਨਵਾਦ।